Goojree Kee Vaar ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰ ਆਰਾਧਣਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਸੁਰਣੀ ਸੁਣਨਾ ਗੁਰ ਨਾਉ।
ਅੰਤਰ ਗੁਰੂ ਆਰਾਧਨਾ ਨਹੀਂ ਹੈਗਾ, ਗੁਰੂ ਆਰਾਧਨਾ ਹੀ ਵੈਸੇ ਪੜ੍ਹਦੇ ਨੇ ਆਮ ਲੋਕ। ਅੰਤਰ ਗੁਰ ਆਰਾਧਨਾ, ਆਰਾਧਨਾ ਨਹੀਂ ਆਇਆ, ਆਰਾਧਨਾ ਹੁੰਦਾ।
ਅੱਛਾ ਜੀ,
ਬੁਲਾਉਣ ਵਾਸਤੇ ਤੂੰ ਆ ਜਾ, ਉਹਦੇ ਵਾਸਤੇ ਇੱਛਾ ਧਾਰ ਕੇ ਰੱਖਣੀ, ਯਾਦ ਰੱਖਣੀ, ਉਹਨੂੰ ਆਰਾਧਨਾ ਕਹਿੰਦੇ ਨੇ। ਕੋਈ ਬੰਦਾ ਬਾਹਰ ਗਿਆ ਹੋਇਆ, ਮਨ ਵਿੱਚ ਇੱਛਾ ਬਣੀ ਹੋਈ ਹੈ ਵੀ ਉਹ ਜਿੰਨੀ ਜਲਦੀ ਹੋ ਸਕੇ ਆ ਜਾਵੇ, ਉਹਨੂੰ ਆਰਾਧਨਾ ਕਹਿੰਦੇ ਨੇ ਆਉਣ ਵਾਸਤੇ।
ਠੀਕ ਹੈ ਜੀ।
ਆੜਾ ਦਾ ਮੁਕਤ ਹੋ ਹੀ ਨਹੀਂ ਸਕਦਾ, ਪਤਾ ਨਹੀਂ ਕਿਉਂ ਕਹਿੰਦੇ ਨੇ।
ਹਾਂਜੀ, ਅੰਤਰ ਗੁਰ ਆਰਾਧਣਾ ਜਿਹਵਾ ਜਪ ਗੁਰ ਨਾਉ।
ਆਰਾਧਨਾ ਕਿਹਦੀ ਕਰਨੀ ਹੈ? ਜਿਹੜਾ ਅੰਦਰ ਹੈ ਸਤਿਗੁਰ, ਅੰਦਰ ਅੰਤਰ ਗੁਰ ਤਾਂ ਹੈ ਉਹ ਆਪਣੇ ਮੂਲ ਨੂੰ ਆਰਾਧਨਾ, ਆਰਾਧਨਾ ਆਪਣੇ ਮੂਲ ਵੱਲ ਧਿਆਨ ਰੱਖਣਾ, ਆਪਣੇ ਮੂਲ ਦਾ ਧਿਆਨ ਧਾਰਨਾ, ਆਤਮ ਧਿਆਨ ਧਾਰਨਾ ਹੀ ਆਰਾਧਨਾ। ਕਈ ਕੋਟ ਆਤਮ ਧਿਆਨ ਧਾਰੀ, ਕਈ ਕੋਟ ਆਤਮ ਧਿਆਨ ਧਾਰੀ ਨੇ ਜਿਹੜੇ ਆਰਾਧਨਾ ਹੀ ਕਰਦੇ ਨੇ। ਅੰਤਰ ਗੁਰ ਦੀ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਮ। ਛਪਣਾ ਕਿਵੇਂ? ਜਿਹਵਾ ਨਾਲ, ਜੀਭ ਨਾਲ ਨਹੀਂ, ਭੱਬਾ ਹੁੰਦਾ ਜੀਭ ਨਾਲ। ਜੇ ਆਰਾਧਨਾ ਹਿਰਦੇ ਵਿੱਚ ਹੈ ਤਾਂ ਉਹ ਜੀਭ ਉਹ ਹੈ ਜਿਹੜੀ ਮਨ ਦੀ ਜੀਭ ਹੈ। ਜੇ ਜੀਭ ਕਹਿੰਦੇ ਬਾਹਰਲੀ ਚੁੱਪ ਕਰਾ ਲਈਏ, ਇਹਦਾ ਮਤਲਬ ਇਹ ਨਹੀਂ ਕਿ ਮਨ ਦੀ ਜੀਭ ਵੀ ਚੁੱਪ ਕਰ ਗਈ। ਮਨ ਦੀ ਜੀਭ ਹੋਰ ਹੈ, ਮਨ ਦੀ ਇੱਛਾ ਹੀ ਮਨ ਦੀ ਜੀਭ ਹੈ। ਜਿਹਦੇ ਵਿੱਚੋਂ ਇੱਛਾ ਪੈਦਾ ਹੁੰਦੀ ਹੈ ਨਾ, ਉਹ ਜੀਭ ਹੈ। ਉਹ ਇੱਛਾ ਜੋ ਪੈਦਾ ਹੁੰਦੀ ਹੈ ਉਹਨੂੰ ਪ੍ਰਗਟ ਕਰਦੇ ਹਾਂ ਅਸੀਂ ਜੀਭ ਨਾਲ। ਜਿਹਵਾ ਦੇ ਵਿੱਚ ਇੱਛਾ ਪੈਦਾ ਹੁੰਦੀ ਹੈ, ਜੀਭ ਨਾਲ ਪ੍ਰਗਟ ਕੀਤੀ ਜਾਂਦੀ ਹੈ ਇੱਛਾ, ਦੱਸੀ ਜਾਂਦੀ ਹੈ ਕਿਸੇ ਨੂੰ ਮੇਰੇ ਅੰਦਰ ਆ ਇੱਛਾ ਹੈ। ਜਿਵੇਂ ਰੋਗੀ ਦੇ ਅੰਦਰ ਕੋਈ ਇੱਛਾ ਹੈ, ਉਹ ਇਸ਼ਾਰੇ ਨਾਲ ਕਿਸੇ ਨੂੰ ਬੁਲਾਉਂਦਾ ਹੈ। ਪਹਿਲਾਂ ਤਾਂ ਇੰਨੀ ਉੱਚੀ ਆਵਾਜ਼ ਨਹੀਂ ਕੱਢ ਸਕਦਾ, ਜਦ ਉਹਦੇ ਨੇੜੇ ਆ ਜਾਂਦਾ ਹੌਲੀ ਦੇ ਕੇ ਉਹਦੇ ਕੰਨ 'ਚ ਹੌਲੀ ਦੇ ਕੇ ਉਹ ਜਿੰਨਾ ਕੁ ਬੋਲ ਸਕਦਾ ਹੈ, ਜਿੰਨੀ ਕੁ ਤਾਕਤ ਹੁੰਦੀ ਹੈ, ਉਹ ਪ੍ਰਗਟ ਕਰਦਾ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ।
ਠੀਕ ਹੈ ਜੀ।
ਅੰਤਰ ਗੁਰ ਆਰਾਧਨਾ, ਅੰਦਰਲਾ ਜਿਹੜਾ ਸਤਿਗੁਰ ਹੈ ਇਹਦੀ ਆਰਾਧਨਾ ਕਰਨੀ ਹੈ, ਬਾਹਰਲੇ ਦੀ ਨਹੀਂ ਕਰਨੀ। ਹੁਣ ਬਾਹਰਲੇ ਦਸੇ ਗੁਰੂ ਛੁੱਟ ਗਏ ਸਾਡੇ, 11 ਦੇ 11, ਸਾਰੀ ਦੁਨੀਆ ਹੀ ਛੁੱਟ ਗਈ, ਬਾਹਰਲੀ ਛੱਡੋ ਤੁਸੀਂ, ਗੁਰੂਆਂ ਦੀ ਕੀ ਗੱਲ ਹੈ। ਬਾਹਰਲੀ ਦੁਨੀਆ ਨਾਲ ਉਹ ਕਨੈਕਸ਼ਨ ਹੀ ਟੁੱਟ ਗਿਆ। ਜਾਂ ਗੁਰ ਅੰਦਰ ਹੈ, ਆਰਾਧਨਾ ਉਹਦੀ ਕਰਨੀ ਹੈ, ਬਾਹਰ ਦਾ ਕਨੈਕਸ਼ਨ ਆਪੇ ਟੁੱਟ ਗਿਆ। ਨਾ ਤਾਂ ਕੋਈ ਬਾਹਰ ਤੀਰਥ ਰਿਹਾ, ਨਾ ਕੋਈ ਸਰੋਵਰ ਰਿਹਾ, ਨਾ ਗੁਰੂ ਗ੍ਰੰਥ ਰਿਹਾ, ਕੁਛ ਵੀ ਨਹੀਂ ਰਿਹਾ ਬਾਹਰ, ਡੀਕਨੈਕਟ ਹੋ ਗਿਆ ਬਾਹਰੋਂ।
ਸੰਸਾਰ ਨਾਲੋਂ ਡੀਕਨੈਕਟ ਹੋ ਗਿਆ।
ਠੀਕ ਹੈ ਜੀ।
ਜਾਂ ਅੰਤਰ ਗੁਰ ਆਰਾਧਨਾ ਸ਼ੁਰੂ ਹੋਈ, ਸਤ ਸੰਤੋਖ ਦੇ ਦਾਇਰੇ ਦੇ ਅੰਦਰ ਹੈ, ਬਾਕੀ ਮਾਇਆ ਬਾਹਰ ਰਹਿ ਗਈ। ਆਰਾਧਨਾ ਹੁੰਦੀ ਹੋਈ ਜਪਣ ਤੋਂ ਬਾਅਦ ਹੈ। ਜਾਂ ਜਪ ਲਿਆ ਨਾ, Nanak ਗੁਰਮੁਖ ਨਾਮ ਜਪੀਐ, ਇੱਕ ਵਾਰ ਜਪ ਲਿਆ ਨਾ, ਸਮਝ ਲਿਆ ਸਭ ਕੁਝ ਇੱਕ ਵਾਰ, ਫਿਰ ਆਰਾਧਨਾ ਉਹਦੇ ਬਾਅਦ ਸੰਸਾਰ ਨਾਲ ਕੋਈ ਕਨੈਕਸ਼ਨ ਨਹੀਂ।
ਠੀਕ ਹੈ ਜੀ। ਜਿਹਵਾ ਜਪ ਗੁਰ ਨਾਉ, ਇਹ ਗੁਰ ਨਾਉ ਕੀ ਹੁੰਦਾ ਜੀ?
ਗੁਰੂ ਗੁਰ ਕਾ ਜਸ
ਕਿਉਂਕਿ ਇਹ ਜਿੱਥੇ ਵੀ ਜਪਣ ਦੀ ਗੱਲ ਆਉਂਦੀ ਹੈ, ਅਸੀਂ ਸੋਚਦੇ ਹਾਂ ਇਹਨੂੰ ਉਚਾਰਨ ਕਰਨਾ ਹੈ, ਪਰ ਜਪ ਦਾ ਅਰਥ ਸਮਝਣਾ ਹੈ ਜੀ।
ਸਮਝਣਾ, ਇਹ ਗੁਣ ਨੇ, ਉਹ ਗੁਰ ਕੇ ਚਰਨ ਨੇ,
ਠੀਕ ਹੈ ਜੀ। ਅੱਛਾ ਜੀ।
ਚਰਨ ਹੁੰਦਾ ਪਾਠ।
ਹਾਂਜੀ
ਸਾਰੇ ਗੁਣਾਂ ਚੋਂ ਹੀ ਉਹਦਾ ਦਰਸ਼ਨ ਹੋਣਾ, ਸਾਰੇ ਗੁਣ ਸਮਝਿਆ ਤੇ ਹੀ ਦਰਸ਼ਨ ਹੋਣਾ, ਸਾਰੀ Gurbani ਸਮਝੀ ਤੇ ਹੀ ਦਰਸ਼ਨ ਹੋਣਾ।
ਹਾਂਜੀ।
ਜਿਹਵਾ ਜਪ ਗੁਰ ਨਾਉ,
ਨਾਉ ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ।
ਜੇ ਨੇਤਰੀ ਸਤਿਗੁਰ ਪੇਖਣਾ ਹੈ ਤਾਂ ਕੰਮ ਕਰਨਾ ਪਊਗਾ। ਹੁਣ ਦਰਸ਼ਨ ਦੀ ਗੱਲ ਆ ਗਈ, ਜਪਣ ਤੇ ਬਾਅਦ ਦਰਸ਼ਨ ਹੋਣਾ। ਹੁਣ ਜਬ ਤਾਂ ਬਾਹਰ ਲਿਆ, ਦਰਸ਼ਨ ਹੋਣਾ ਅੰਦਰੋਂ, ਤੇ ਬਾਹਰ ਤਾਂ ਕਨੈਕਸ਼ਨ ਟੁੱਟ ਗਿਆ, ਬਾਹਰ ਤਾਂ ਸਤਿਗੁਰ ਕੋਈ ਰਿਹਾ ਹੀ ਨਾ। ਇਸ ਕਰਕੇ ਜਿੰਨੇ ਸਤਿਗੁਰ ਨੇ, ਜਿਨ੍ਹਾਂ ਨੂੰ ਅਸੀਂ ਸਤਿਗੁਰ ਕਹਿੰਦੇ ਆ, ਉਹ ਭਾਈ ਕਹਿੰਦੇ ਨੇ, ਸਤਿਗੁਰ ਨਹੀਂ ਕਹਿੰਦੇ।
ਅੱਛਾ ਜੀ।
ਉਹ ਭਾਵੇਂ ਉਹ ਸਤਿਗੁਰ ਨੇ ਨਾ, ਉਹਨਾਂ ਦਾ ਸਤਿਗੁਰ ਹੈ, ਸਤਿਗੁਰ ਉਹਨੂੰ ਕਿਹਾ ਜਾ ਸਕਦਾ ਜਿਹਨੇ ਸਤਿਪੁਰਖ ਨੂੰ ਜਾਣ ਲਿਆ ਸਤਿਗੁਰ। ਜਾਂ ਨੇਤਰੀ ਸਤਿਗੁਰ ਪੇਖਣਾ, ਜਾਂ ਨੇਤਰਾਂ ਨੇ ਸਤਿਗੁਰ ਅੰਦਰਲੀ ਅੱਖ ਨੇ ਸਤਿਗੁਰ ਪੇਖ ਲਿਆ, ਸਤਿਗੁਰ ਆਪੇ ਬਣ ਗਿਆ ਉਹ। ਨੇਤਰੀ ਸਤਿਗੁਰ
ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ।
ਪੇਖਣਾ, ਦੇਖਣਾ ਨਹੀਂ ਹੈ।
ਹਾਂਜੀ।
ਦੇਖੀ ਦਾ ਬਾਹਰ ਦੀ ਅੱਖ ਨਾਲ, ਪੇਖੀ ਦਾ ਅੰਦਰਲੀ ਅੱਖ ਨਾਲ। ਸੁਪਨਾ ਪੇਖੀ ਦਾ ਹੁੰਦਾ, ਸੁਪਨਾ ਦੇਖੀ ਦਾ ਨਹੀਂ ਹੁੰਦਾ। ਜੋ ਸੁਪਨਾ ਔਰ ਪੇਖਣਾ, ਸਿਨੇਮੇ ਤੇ ਜੋ ਅਸੀਂ ਪੜਦੇ ਤੇ ਦੇਖ ਰਹੇ ਹਾਂ, ਪੇਖ ਰਹੇ ਹਾਂ, ਅਸਲ 'ਚ ਦੇਖੀ ਦਾ ਹੁੰਦਾ ਸੱਚ, ਪੇਖੀ ਦਾ ਹੁੰਦਾ ਉਹਦੀ ਨਕਲ ਝੂਠ। ਜੇ ਦਰਖਤ ਦਾ ਸਾਇਆ ਦੇਖੀਏ, ਸਾਇਆ, ਉਹਦੇ ਨਾਲ ਦਰਖਤ ਨਹੀਂ ਦੇਖਿਆ ਜਾਂਦਾ, ਦਰਖਤ ਦਾ ਸਰੂਪ ਵੇਖਿਆ ਜਾਂਦਾ।
ਠੀਕ ਹੈ ਜੀ।
ਦਰਖਤ ਦਾ ਰੂਪ ਪੇਖਿਆ, ਉਹ ਪੇਖਿਆ ਕਹਿੰਦੇ ਨੇ।
ਠੀਕ ਹੈ ਜੀ।
ਨੇਤਰੀ ਸਤਿਗੁਰ ਪੇਖਣਾ,
ਸ਼ਰਵਣੀ ਸੁਣਨਾ ਗੁਰ ਨਾਉ।
ਜੇ ਨੇਤਰੀ ਸਤਿਗੁਰ ਪੇਖ ਲਿਆ ਤਾਂ ਸਤਿਗੁਰ ਬਣ ਵੀ ਗਿਆ। ਜਿਨ ਜਾਣਿਆ ਸੋ ਤਿਸੀ ਜਿਹਾ।
ਅਤ ਨਿਰਮੈਲ ਸੀਜ ਸੁਦੇਹਾ, ਸੁਲਝ ਗਈ ਸਾਰੀ ਸੀਜ ਸੁਦੇਹਾ। ਇੱਥੇ ਕੁੰਡਲਨੀ ਸੁਲਝ ਗਈ, ਜਿਹੜੀ ਕੁੰਡਲਨੀ ਆ ਨਾ, ਇਹਨੂੰ ਸੁਲਝੀ ਕਹਿੰਦੇ ਨੇ। ਕੁੰਡਲਨੀ ਸੁਲਝੀ ਸਤ ਸੰਗਤ, ਤੇ ਸੱਚ ਨਾਲ ਜੁੜਿਆ, ਸੱਚ ਦਾ ਦਰਸ਼ਨ ਹੋਇਆ, ਕੁੰਡਲਨੀ ਸੁਲਝ ਗਈ। ਇਹਨੂੰ ਕਹਿ ਰਹੇ ਨੇ ਭੱਟ ਕੁੰਡਲਨੀ ਸੁਲਝੀ ਸਤਸੰਗ ਆਹ ਕੁੰਡਲਨੀ ਸੁਲਝਣੀ। ਜਾਂ ਅੰਦਰੋਂ ਦਰਸ਼ਨ ਹੋਇਆ ਸਤਿਗੁਰ ਦਾ, ਆਪ ਹੀ ਸਤਿਗੁਰ ਬਣ ਗਿਆ। ਉਹ ਜਿਹੜਾ ਭੇਦ ਸੀ ਨਾ ਮੇਰਾ ਸਤਿਗੁਰ ਦਾ, ਅੱਡੋ ਅੱਡੋ ਮਿਟ ਗਿਆ। ਕੁੰਡਲਨੀ ਸੁਲਝੀ ਸਤ ਸੰਗਤ। ਦੋ ਮੰਨਦਾ ਤਾਂ ਸਤਿਗੁਰ ਹੋਰ ਹੈ, ਮੈਂ ਹੋਰ ਹਾਂ। ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ ਔਰ। ਆਪਣੇ ਸੁਣਨਾ ਗੁਰ ਨਾਉ, ਜਿਹੜਾ ਗੁਰ ਨਾਉ ਹੈ ਹੁਣ ਸੁਣਨਾ ਨਾ ਧੁਰ ਕੀ ਬਾਣੀ, ਇਹ ਸਰਵਣੀ ਸੁਣਨੀ ਹੈ, ਹੁਣ ਕੰਨਾਂ ਨਾਲ ਨਹੀਂ ਸੁਣੀ, ਬਿਨਾਂ ਕੰਨਾਂ ਤੇ ਸੁਣਨੀ ਹੈ, ਸੁਣੀ ਜਾਣੀ ਹੈ।
ਹਾਂਜੀ।
ਇਹ ਗਾਂ ਦੀ ਅਵਸਥਾ ਚਲੀ ਗਈ ਹੁਣ। ਤ੍ਰਿਕੁਟੀ ਛੁੱਟ ਗਈ, 10ਵਾਂ ਦਵਾਰ ਖੁੱਲ ਗਿਆ, 10ਵੇਂ ਦਵਾਰ ਦੇ ਅੰਦਰਲੀ ਅਵਸਥਾ ਹੈ। ਇਹਨੂੰ ਤੁਰੀਆ ਅਵਸਥਾ ਕਹਿੰਦੇ ਨੇ, ਇਹਨੂੰ ਤੁਰੀਆ।
ਅੱਛਾ ਜੀ, ਇਹ ਦੋਹੇ ਜਗ੍ਹਾ ਗੁਰਨਾਉ ਆਉਂਦਾ। ਪਹਿਲੀ ਪੰਕਤੀ ਚ ਆਉਂਦਾ ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਇਹ ਹੈਗਾ ਜੋ Gurbani ਚੋਂ ਗਿਆਨ ਪੜ੍ਹਨਾ ਹੈ ਜੀ।
ਹਾਂ,
ਤੇ ਜਿਹੜਾ ਦੂਸਰਾ ਹੈ ਨੇਤਰੀ ਸਤਿਗੁਰ ਪਰੇਖਣਾ ਸੁਰਣੀ ਸੁਣਨਾ ਗੁਰ ਨਾਉ, ਇਹ ਹੁਣ ਫਿਰ ਬਾਣੀ Guru ਦੀ ਗੱਲ ਹੋ ਰਹੀ ਹੈ ਜੀ।
ਉਹ ਸੁਣਿਆ ਤਾਂ ਗੁਰ ਤੇ ਹੀ ਜਾਣਾ, ਨਾਮ ਵੀ ਤਾਂ ਸਤਿਗੁਰ ਤੇ ਹੀ ਪਾਇਆ ਜਾਣਾ, ਮਿਲਣਾ ਤਾਂ ਐਸੇ ਤੋਂ ਹੀ ਹੈ।
ਅੱਛਾ ਜੀ। ਹੂੰ
ਸਾਨੂੰ ਤਾਂ ਆਪਣੀ ਟੂਟੀ ਤੋਂ ਹੀ ਪਾਣੀ ਮਿਲਣਾ, ਤੁਸੀਂ ਕੀ ਲੈਣਾ, ਕਿੱਥੋਂ ਆਉਂਦਾ ਪਾਣੀ? ਸ਼ਹਿਰ ਦੀ ਸਪਲਾਈ ਲਾਈਨ ਆਉਂਦੀ ਹੈ, ਤੁਹਾਡੇ ਘਰ ਆਉਂਦੀ ਹੈ, ਤੁਸੀਂ ਆਪਣੀ ਟੂਟੀ ਤੋਂ ਗੜਵੀ ਭਰ ਲਓ। ਉਹ ਤਾਂ ਸਾਰੇ ਸ਼ਹਿਰ ਨੂੰ ਸਪਲਾਈ ਕਰਦਾ, ਤੁਸੀਂ ਉਹ ਤੇ ਕੀ ਲੈਣਾ? ਤੁਸੀਂ ਉਹਦੇ ਨਾਲ ਮੂੰਹ ਜੋੜਨਾ 8 ਇੰਚੀ ਦੇ ਪਾਈਪ ਨਾਲ ਜਾ ਕੇ ਆਪਣਾ ਮਸਲਾ ਪੂਰਾ ਕਰਨਾ। ਸਾਰੇ ਜੀ ਜੰਤ ਦਾ ਠਾਕੁਰ ਹੈ, ਤੁਹਾਨੂੰ ਇੱਕ ਵਾਰੀ ਆਪਣੀ ਸਮਝ ਆਉਣੀ, ਬਾਕੀ ਸਮਝ ਨਹੀਂ ਆਉਣਾ ਕੁਝ।
ਠੀਕ ਹੈ ਜੀ।
ਆਹ 8 ਇੰਚੀ ਦੀ ਟੂਟੀ ਮੂਹਰੇ ਗੜਵੀ ਭਰੀ, ਭਰਦੀ ਨਹੀਂ ਹੁੰਦੀ ਉਹ, ਦੋਨਾਂ ਪ੍ਰੈਸ਼ਰ ਪੈਂਦਾ, ਖਾਲੀ ਹੋ ਰਹਿੰਦੀ ਹੈ।
ਤੇ ਜਿਹੜਾ ਫਿਰ ਸ਼ਰਵਣੀ ਸੁਣਨਾ ਗੁਰ ਨਾਉ ਹੈ।
ਕੰਨੀ ਨਹੀਂ ਹੈ, ਸ਼ਰਵਣ ਸ਼ਕਤੀ ਹੈ।
ਅੱਛਾ ਜੀ।
ਸੁਣਨ ਸ਼ਕਤੀ ਦਾ ਨਾਮ ਸ਼ਰਵਣ ਹੈ। ਕੰਨ ਨੇ ਸੁਣਨ ਵਾਸਤੇ ਸਾਧਨ, ਤੇ ਸੁਣਨ ਦਾ ਸਾਧਨ ਲਾਏ ਨੇ ਕੰਨ। ਮਾਇਆ ਹੀ ਸੁਣ ਸਕਦੇ ਹਾਂ ਅਸੀਂ ਇਹਦੇ ਵਿੱਚ, ਡਾਇਰੈਕਟ ਨਹੀਂ ਸੁਣ ਸਕਦੇ। ਸ਼ਰਵਣ ਸ਼ਕਤੀ ਹੈ, ਡਾਇਰੈਕਟ ਸੁਣ ਸਕਦੀ ਹੈ।
ਅੱਛਾ ਜੀ।
ਧੁਰ ਕੀ ਬਾਣੀ ਨੂੰ ਡਾਇਰੈਕਟ ਸੁਣਨ ਵਾਲੇ ਸ਼ਰਵਣ ਨੇ, ਕੰਨ ਨਹੀਂ ਹਨ, ਕੰਨ ਨਹੀਂ ਸੁਣ ਸਕਦੇ। ਜੇ ਕੰਨ ਸੁਣਦੇ ਹੋਣ ਤਾਂ ਬਾਹਰ ਪਤਾ ਲੱਗੇ ਵੀ ਉਹਦਾ ਇੱਕ ਦੂਏ ਨਾਲ ਬੋਲਦਾ, ਗੱਲਾਂ ਕਰਦਾ, ਦੱਸਦਾ, ਫਿਰ ਤਾਂ ਪਤਾ ਲੱਗ ਗਿਆ ਲੋਕਾਂ ਸਾਰਿਆਂ ਨੂੰ। ਸ਼ਰਵਣੀ ਸੁਣਨਾ ਗੁਰ ਨਾਉ, ਇਹ ਸੌਖਾ ਸ਼ਬਦ ਪਾਇਆ ਹੋਇਆ ਰੋਜ਼ ਨਿਤਨੇਮ ਦੇ ਵਿੱਚ। ਜਦ ਇਹਦੀਆਂ ਪੜਤਾਂ ਖੁੱਲਦੀਆਂ ਜਦ ਪਤਾ ਲੱਗਦਾ ਤੁਰੀਆ ਪਦ ਦੀ ਗੱਲ ਹੈ।
ਦੋ ਪਦਾਰਥ ਮਿਲੇ ਨੇ, ਦੋ ਅਗਲਿਆਂ ਦੀ ਗੱਲ ਹੈ।
ਅੱਛਾ ਜੀ।
ਹਾਂ,
ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਐ ਠਾਉ।
ਗੱਲ ਦਰਗਾਹ ਦੀ ਆ ਗਈ ਹੁਣ, ਸੰਸਾਰ ਦੀ ਤਾਂ ਗੱਲੇ ਨਾ ਰਹੀ, ਸੰਸਾਰ ਤਾਂ ਛੁੱਟਿਆ ਹੋਇਆ।
ਠੀਕ ਹੈ ਜੀ।
ਸਤਿਗੁਰ ਸੇਤੀ ਰਤਿਆਂ, ਜੇ ਸਤਿਗੁਰ ਦੇ ਨਾਲ ਮਿਲ ਕੇ ਰੰਗ ਉਹੋ ਜਿਹਾ ਚੜ ਜਾਏ ਨਾ, ਇੱਕੋ ਜਿਹੀ ਸਤਿਗੁਰ ਦੇ ਨਾਲ, ਸਤਿਗੁਰ ਦਾ ਤੇਰਾ ਪਛਾਣ ਨਾ ਮਿਟ ਜਾਏ, ਦੋਹਾਂ ਦੀ ਪਛਾਣ ਇੱਕ ਹੋ ਜਾਏ। ਸਤਿਗੁਰ ਦਰਗਾਹ ਦੇ ਵਿੱਚ ਹੈ, ਦਰਗਾਹ ਜੇ ਤੂੰ ਚਲਾ ਜਾਏਗਾ ਕਿਸੇ ਨੇ ਪਛਾਣਨਾ ਹੀ ਨਹੀਂ ਵੀ ਕੌਣ। ਉਹਨਾਂ ਨੂੰ ਤਾਂ ਉਹੀ ਲੱਗਣਾ ਜਿਹੜਾ ਰੋਜ਼ ਬਹਿੰਦਾ ਸਤਿਗੁਰ ਕੁਰਸੀ ਤੇ।
ਠੀਕ ਹੈ।
ਤੂੰ ਸਤਿਗੁਰ ਦੇ ਵਿੱਚ ਸਮਾ ਗਿਆ। ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਏ ਠਾਂ।
ਕਹੋ Nanak ਕਿਰਪਾ ਕਰੇ ਜਿਸ ਨੂੰ ਇਹ ਵਥ ਦੇ।
ਕਹੋ Nanak ਕਿਰਪਾ ਕਰੇ, ਇਹ ਹੈ ਕਿਰਪਾ, ਪੂਰਨ ਕਿਰਪਾ ਹੋਏ ਜਿਸ ਨੂੰ ਇਹ ਵਸਤ ਦੇ, ਜਿਹਨੂੰ ਇਹ ਵਸਤੂ ਦੇ ਦੇਵੇ। ਇਹ ਵਸਤੂ ਅਖੀਰਲੀ ਵਸਤੂ ਹੈ, ਨਾਮ ਪਦਾਰਥ ਹੈ।
ਅੱਛਾ ਜੀ।
ਜਿਸ ਨੂੰ ਇਹ ਵਥ ਦੇ, ਵਥ ਵਸਤੂ ਜਗ ਮੈਂ ਉੱਤਮ ਕਾਢੀਏ ਵਿਰਲੇ ਕਈ ਕੇ, ਉਹ ਸਾਰੇ ਸੰਸਾਰ 'ਚ ਕੋਈ ਵਿਰਲਾ ਨਿਕਲੂਗਾ। ਐਨਾ ਜਾਇਦਾਦਾਂ ਦਾ ਤਾਂ ਕੋਈ ਹੈ ਨਹੀਂ, ਨਾਲੇ ਜਿੰਨੇ ਜਾਇਦਾਦ ਇਹਨਾਂ ਦੇ ਮਰ ਗਏ ਇਹ ਜਿਉਂਦੇ ਨੇ ਉਹਨਾਂ 'ਚ ਵੀ ਨਹੀਂ ਸੀ ਕੋਈ। ਨਾ ਜਿਹੜੇ ਇਹਨਾਂ ਦੇ ਸ਼੍ਰੋਮਣੀ ਕਮੇਟੀ ਮੈਂਬਰ ਹੋਏ ਨੇ ਇਹਨਾਂ 'ਚ ਕੋਈ ਸੀ, ਨਾ ਜਿਹੜੇ ਹੈਗੇ ਨਾ ਜਿਹੜੇ ਹੈ ਨਹੀਂ ਉਹਨਾਂ 'ਚੋਂ। ਮਨੀ ਸੋ ਤੋਂ ਬਾਅਦ ਕੋਈ ਨਹੀਂ ਹੋਇਆ। ਬਾਬਾ ਦੀਪ ਸਿੰਘ ਮਨੀ ਸੀ, ਜੰਗ ਜੂ ਸੀ, ਹੋਰ ਗੱਲਾਂ ਬਹੁਤ ਸੀ, ਪਰ ਇਹ ਗੱਲ ਨਹੀਂ ਸੀ। ਇਹ ਉਹਦੀ ਉਹ ਟੀਕਾ ਲੈ ਕੇ ਜਾਂਦਾ। ਚਾਰੇ ਪਦਾਰਥਾਂ ਵਾਲੇ ਵਿਰਲੇ ਨਿਕਲਣਗੇ, ਦੋ ਪਦਾਰਥਾਂ ਵਾਲੇ ਬਹੁਤ ਨੇ। ਉਹ ਪਦਾਰਥ ਲੈ ਕੇ ਗੁਰੂ ਘਰ ਚ ਆ ਜਾਂਦੇ ਨੇ, ਆਉਂਦੇ ਰਹੇ ਨੇ, ਫਿਰ ਦੋ ਗੁਰੂ ਘਰ ਤੋਂ ਮਿਲਦੇ ਰਹੇ ਨੇ ਪਦਾਰਥ। ਇਸੇ ਕਰਕੇ ਕਿਹਾ ਜਿੱਤ ਦੁਆਰੇ ਉਬਰੇ ਤੇਤੇ ਲਈ ਉਬਾਰ। ਭਾਵੇਂ ਕੋਈ ਮੁਸਲਮਾਨਾਂ ਚੋਂ ਆ ਗਿਆ ਫਰੀਦ, ਸੱਤਾ ਬਲਵੰਡ, ਸਦਨਾ ਕਸਾਈ, Kabir ਵੀ ਚੱਲ ਵਿੱਚੋਂ ਹੀ ਸੀ ਉਹਨਾਂ ਨੇ। ਭਾਵੇਂ ਕੋਈ ਨਾਮਦੇਵ ਆ ਗਿਆ, ਹਿੰਦੂਆਂ ਚੋਂ ਆ ਗਿਆ, ਭਾਵੇਂ ਕੋਈ ਜੋਗੀਆਂ ਜਤੀਆਂ ਸੰਨਿਆਸੀਆਂ ਚੋਂ ਆ ਗਿਆ, ਪਿੱਛੇ ਲਿਸਟ ਹੈਗੀ ਹੈ। ਤਾਂ ਦੋ ਪਦਾਰਥ ਇੱਥੋਂ ਹੀ ਆ ਕੇ ਮਿਲੇ ਨੇ,
ਜਿਸ ਨੂੰ ਇਹ ਵਥ ਦੇ, ਚੌਥਾ ਫਿਰ ਜਨਮ ਪਦਾਰਥ ਹੈ।
ਦੋ ਪਦਾਰਥ ਇਕੱਠੇ ਨੇ, ਚੌਥਾ ਕਿਉਂ?
ਅੱਛਾ, ਇਹ ਤਿੰਨ ਤੀ।
ਦਰਸ਼ਨ ਤੀਆ ਚੌਥਾ ਦੋ ਨੇ, ਪਹਿਲਾਂ ਦਰਸ਼ਨ ਨਹੀਂ, ਦੋ ਇਕੱਠੇ ਮਿਲਦੇ ਹੁੰਦੇ ਨੇ।
ਠੀਕ ਹੈ ਜੀ।
ਸਿੱਕਾ ਇੱਕ ਮਿਲਦਾ, ਪਹਿਲੂ ਦੋ ਹੁੰਦੇ ਨੇ। ਸਿੱਕਾ ਤਾਂ ਇੱਕ ਹੀ ਮਿਲਣਾ, ਪਹਿਲੂ ਤਾਂ ਦੋ ਹੀ ਨੇ ਉਹਦੇ, ਇੱਕ ਨਹੀਂ ਮਿਲਦਾ ਇਕੱਲਾ ਕਿਸੇ ਨੂੰ।
ਹਾਂਜੀ ਹਾਂਜੀ। ਠੀਕ ਹੈ।
ਜੇ ਸੱਤ ਮਿਲੂ ਤਾਂ ਸੰਤੋਖ ਮਿਲੂ ਨਾਲ, ਜੇ ਨਾ ਮਿਲੂ ਤਾਂ ਜਨਮ ਪਦਾਰਥ ਮਿਲੂ ਨਾਲ, ਜੇ ਨਾ ਮਿਲੂ ਤਾਂ ਸਤ ਜੀਵਨ ਮਿਲੂ ਨਾਲ।
ਹਾਂਜੀ। ਮਹੱਲਾ ਪੰਜਵਾਂ। ਰੱਖੇ ਰੱਖਣ ਹਾਰ ਆਪ ਉਬਾਰੀਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰੀਅਨ।
ਹੁਣ ਕੀ ਹੈ ਅਵਸਥਾ? ਪਦਾਰਥ ਮਿਲ ਗਏ ਚਾਰੇ, ਜਿਸ ਨੂੰ ਇਹ ਵਥ ਦੇ ਜੱਗ ਮੈਂ ਉੱਤਮ ਕਾਢੀਏ, ਬਿਰਲੇ ਕਈ ਕੇ ਤੇ ਅੱਗੇ ਕੀ ਚੱਲੂ। ਹੁਣ ਇਹਨੇ ਨਹੀਂ ਮਰਨਾ,
ਅੱਛਾ ਜੀ।
ਇਹਦੀ ਰੱਖਿਆ ਕੌਣ ਕਰੂ, ਬਚਾਊ ਕੌਣ ਇਹਨੂੰ ਮਰਨ ਤੇ? ਸਜੀਵਨ ਇਹਦਾ ਕਿਵੇਂ ਰਹੂ? ਇਹਨੂੰ ਰੱਖੂਗਾ ਰੱਖਣਹਾਰ, ਉਹ ਕਿਵੇਂ ਰਾਖੀ ਕਰੂ ਇਹਦੀ? ਆਹੋ, ਰੱਖਣਹਾਰ ਆਵੇ ਦੀ ਰਾਖੀ ਕਰੂਗਾ। ਦੇਖਾਂ ਭਲਾ ਇਹਦੇ ਨੇੜੇ ਕੌਣ ਆਉਂਦਾ। ਰੱਖੇ ਰੱਖਣਹਾਰ ਆਪ ਉਬਾਰੀਅਨ। ਔਰ ਹੋਰ ਵੀ ਗੱਲ ਹੈ, ਆਪ ਇਹਨੂੰ ਉਬਾਰ ਕੇ ਵੀ ਰੱਖੂ, ਥੱਲੇ ਨੂੰ ਵੀ ਨਹੀਂ ਜਾਣ ਦਿੰਦਾ ਇਹਦੀ ਅਵਸਥਾ ਨੂੰ। ਐਸਾ ਉਪਦੇਸ਼ ਦਿੰਦਾ ਰਹੂਗਾ ਜਿਹਦੇ ਨਾਲ ਇਹਦਾ ਮਨ ਤ੍ਰਿਪਤ ਰਹੂਗਾ, ਟਿਕਿਆ ਰਹੂਗਾ। ਕਿ ਉੱਚੇ ਤੋਂ ਉੱਚਾ ਭਗਵੰਤ ਉੱਚੇ ਤੋਂ ਉੱਚੀ ਪੜ੍ਹਾਈ ਦਿੰਦਾ ਰਹੂ। ਹੋਰ ਪੜ੍ਹਾਈ ਕਿਹੜਾ ਮੁੱਕ ਗਈ?
ਠੀਕ
ਆਹ ਤਾਂ ਮਿਨੀਮਮ ਪੜ੍ਹਾਈ ਹੈ, ਮਿਨੀਮਮ Gurbani ਦੀ ਪੜ੍ਹਾਈ ਮਿਨੀਮਮ ਹੈ, ਸੰਸਾਰ ਛਡਾਉਣ ਵਾਸਤੇ ਹੈ।
ਠੀਕ ਹੈ।
ਮਿਨੀਮਮ ਤੋਂ ਮੈਕਸਿਮਮ ਵੱਲ ਨੂੰ ਜਾਣਾ ਹੈ। ਹਾਂ,
ਗੁਰ ਕੀ ਪੈਰੀਂ ਪਾਏ ਕਾਜ ਸਵਾਰੀਆਂ।
ਗੁਰ ਕੀ ਪੈਰੀ ਪਾਏ ਜਾਂ ਗੁਰ ਦੇ ਪਿੱਛੇ ਲੱਗ ਚੁੱਕਿਆ, ਪੈਰੀ ਪਾਏ ਮਤਲਬ ਉਹਦੀ ਸ਼ਰਨ ਚਲਿਆ ਗਿਆ। ਕਾਜ ਸਵਾਰੀਆਂ ਇਹਦਾ ਕਾਜ ਉਹਨੇ ਸਵਾਰਨਾ, ਵਿਗੜਨ ਦੇਣਾ ਹੀ ਨਹੀਂ ਉਹਨੇ। ਹੁਣ ਕਾਜ ਨਹੀਂ ਵਿਗੜ ਸਕਦਾ। ਏਕਤਾ ਦੋਹਾਂ ਦੀ ਭੰਗ ਹੋਏ ਨਹੀਂ ਸਕਦੀ। ਹੁਣ
ਠੀਕ ਹੈ ਜੀ। ਉਹ ਆਪ ਦਇਆਲ ਮਨੋ ਨਾ ਵਿਸਾਰੀਆਂ।
ਜਦ ਆਪੇ ਦਿਆਲ ਹੋ ਗਿਆ ਫੇਰ ਉਹ ਮਨੋਂ ਨਹੀਂ ਵਿਸਾਰਦਾ ਇਹਨੂੰ, ਮਨ ਨੂੰ ਮਨੋਂ ਨਹੀਂ ਵਿਸਾਰਦਾ। ਹੁਣ ਵਿਸਾਰੇ ਹੋਏ ਆ ਅਸੀਂ, ਜੇ ਅਸੀਂ ਉਹਨੂੰ ਵਿਸਾਰੇ, ਉਹਨੇ ਵੀ ਵਿਸਾਰੇ ਹੋਏ। ਉਹਨੇ ਐ ਨਹੀਂ ਵਿਸਾਰੇ ਹੋਏ, ਆਤਮਾ ਕਰਕੇ ਵਿਸਾਰੇ ਹੋਏ ਆ, ਸਰੀਰ ਕਰਕੇ ਨਹੀਂ ਵਿਸਾਰੇ ਹੋਏ। ਸਰੀਰ ਦੀ ਰੋਜੀ ਰੋਟੀ ਦਿੰਦਾ, ਆਤਮਾ ਵਾਲੀ ਕਹਿੰਦਾ ਤੁਸੀਂ ਚੁਗ ਲਓ ਆਪੇ ਚੋਗਾ ਜਿਹਾ ਜਾਂ ਤੁਹਾਨੂੰ ਲੋੜ ਹੈ। ਕੋਈ ਕਿਸੇ ਡੇਰੇ ਜਾਂਦਾ, ਕੋਈ ਕਿਸੇ ਡੇਰੇ ਜਾਂਦਾ, ਮੈਂ ਜਾਓ ਜਿੱਥੇ ਤੁਹਾਨੂੰ ਲੋੜ ਲੱਗਦਾ, ਜਿੱਥੋਂ ਕੋਈ ਤੁਹਾਨੂੰ ਲਾਲਚ ਮਿਲਦਾ ਭਾਈ ਉੱਥੇ ਚਲੇ ਜਾਓ। ਇਹ ਆਤਮਾ ਦੇ ਚੋਗੇ ਕਰਕੇ ਵਿਸਾਰੇ ਹੋਏ ਆ, ਸਰੀਰ ਦੇ ਚੋਗੇ ਕਰਕੇ ਨਹੀਂ ਵਿਸਾਰੇ ਹੋਏ। ਨਹੀਂ ਤਾਂ ਮਨੋਂ ਨਾ ਵਿਸਾਰੀਆਂ ਨਾਲ ਹੀ ਗੱਲ ਫਿੱਟ ਆਉਣੀ ਹੁੰਦੀ ਤੁਹਾਡੀ ਕਿਤੇ। ਹਾਂ, ਵਿਦਵਾਨਾਂ ਦੇ ਤਾਂ ਰੇਂਜ ਤੇ ਹੀ ਬਾਹਰ ਹੈ ਗੱਲ ਸਮਝਣੀ।
ਠੀਕ ਹੈ ਜੀ।
ਉਹਨਾਂ ਦਾ ਰੇਂਜ ਹੁੰਦੀ ਹੈ ਨਾ,
ਤੇ ਮਨੋ ਨਾ ਵਿਸਾਰੀਆਂ ਜਿਹੜੇ ਜੁੜੇ ਹੋਏ ਆ ਉਹ ਨਹੀਂ ਕਦੇ ਵੀ ਮਨੋਂ ਵਿਸਰਨਗੇ। ਹੈ ਜੀ।
ਜਿਹੜੇ ਸਤਿਗੁਰ ਦੇ ਚਰਨੀ ਪੈ ਗਏ, ਪਿੱਛੇ ਲੱਗ ਗਏ, ਉਹਨੂੰ ਕਿਵੇਂ ਵਿਸਾਰੂ?
ਠੀਕ ਹੈ।
ਜਿਹੜਾ ਆਪਣੇ ਪਿੱਛੇ ਪਿੱਛੇ ਆਉਂਦੀ ਹੈ ਗੱਡੀ, ਜੇ ਕਿਤੇ ਆਪਾਂ ਨੂੰ ਪਤਾ ਲੱਗੇ ਆਪਣੇ ਨਾਲ ਪਿੱਛੇ ਰਹਿ ਗਏ, ਆਪਾਂ ਰੋਕ ਕੇ ਉਹਨੂੰ ਰਲਾਉਂਦੇ ਦੀ ਨਾਲ ਧਿਆਨ ਰੱਖਦੇ ਆ ਪਿੱਛੇ ਨੂੰ, ਸ਼ੀਸ਼ੇ ਤੇ ਕਿਤੇ ਉਲਟੇ ਰਾਹ ਨਾ ਪੈ ਜਾਣ। ਧਿਆਨ ਉਹਦਾ ਹੀ ਰੱਖਦੇ ਆ, ਪਿੱਛੇ ਆਉਂਦਾ ਸਾਡੇ ਨਾਲ ਰਿਲੇਟਡ ਨਹੀਂ ਉਹ, ਜਿਹੜੇ ਰਾਹ ਮਰਜ਼ੀ ਮੁੜਦਾ ਰਹੇ, ਅਸੀਂ ਕੀ ਲੈਣਾ।
ਠੀਕ ਹੈ ਜੀ। ਸਾਧ ਜਨਾ ਕੇ ਸੰਗ ਭਵਜਲ ਤਾਰੀਆਂ।
ਜਦੋਂ ਜਾਣਾ ਹੈ ਸਾਧਿਆ ਜਾਂਦਾ ਨਾ, ਜਨ ਜਨ ਸਾਧਿਆ ਜਾਂਦਾ, ਮਨ ਸਾਧਿਆ ਜਾਂਦਾ ਤੇ ਜਨ ਬਣ ਜਾਂਦਾ ਹੈ। ਅਸਲ 'ਚ ਜਨਮ ਪਦਾਰਥ ਮਿਲਿਆ ਹੋਇਆ ਜਨ।
ਜਿਹਨੂੰ ਜਨਮ ਪਦਾਰਥ ਮਿਲ ਗਿਆ ਤਾਂ ਜਾਣਾ,
ਅੱਛਾ ਜੀ।
ਪਹਿਲਾਂ ਤਾਂ ਮਾਨ ਹੈ,
ਹੂੰ।
ਜਨਮ ਪਦਾਰਥ ਮਿਲ ਗਿਆ ਜਨ। Nanak ਜਨ ਤਾਂ ਹੈ, ਜਨਮ ਪਦਾਰਥ ਮਿਲਿਆ ਹੋਇਆ। ਸਾਧ ਜਨਾਂ ਕੇ ਸੰਗ ਭਵਜਲ ਤਾਰੀਆਂ। ਸਾਧ ਉਹ ਨੇ ਜਿਹੜੇ ਜਨ ਪਦਾਰਥ ਵਾਲੇ, ਸਾਧ ਜਨ ਲਿਖਿਆ ਨਾਲ, ਕੱਲਾ ਸਾਧ ਨਹੀਂ ਲਿਖਿਆ ਹੋਇਆ। ਕੱਲਾ ਸਾਧ ਕਿਤੇ ਪ੍ਰਮਾਣ ਨਹੀਂ, ਕੱਲਾ ਸੰਤ ਕਿਤੇ ਪ੍ਰਮਾਣ ਨਹੀਂ, ਸਭ ਬਨਾਰਸ ਕੇ ਠੱਗ ਨੇ। ਜਿਹੜੇ ਸੰਤ ਜਨ ਨੇ ਜਾਂ ਸਾਧ ਜਨ ਨੇ, ਉਹ ਪ੍ਰਮਾਣ ਨੇ Gurbani ਚ। ਜਿਹੜੇ ਕੱਲੇ ਸਾਧ ਲਿਖੀ ਫਿਰਦੇ ਨੇ, ਉੱਲੂ ਦੇ ਪੱਠੇ ਹੀ ਨੇ, ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਗੱਲ ਜਨ ਲੱਗ ਕੇ ਬਣਦੀ ਕੀ ਹੈ, ਜਨ ਲਾਇਆ ਕਿਉਂ ਹੈ। ਹਾਂ,
ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰੀਅਨ।
ਸਾਖਤ, ਨਿੰਦਕ, ਦੁਸ਼ਟ, ਤਿੰਨ ਪ੍ਰਕਾਰ ਦੇ ਲੋਕ ਨੇ ਜਿਹੜੇ Gurmat ਦਾ ਵਿਰੋਧ ਕਰਦੇ। Gurmat ਦਾ ਵਿਰੋਧ ਕਰਨ ਵਾਲੇ ਇਹ ਸੰਤ ਜਨਾਂ ਦਾ, ਸਾਧ ਜਨਾਂ, ਸਾਧ ਜਨ ਉਪਦੇਸ਼ ਕਰਦੇ ਨੇ ਸੰਸਾਰ ਨੂੰ, ਭਵ ਸਾਗਰ ਚੋਂ ਬਾਹਰ ਕੱਢਦੇ ਨੇ।
ਠੀਕ ਹੈ ਜੀ।
ਤਿੰਨ ਪ੍ਰਕਾਰ ਦੇ ਲੋਕ ਇਹਨਾਂ ਦਾ ਵਿਰੋਧ ਕਰਦੇ। ਉਹਨਾਂ ਨੂੰ ਪਤਾ ਵੀ ਜੇ ਸਾਰੀ ਆਬਾਦੀ ਲੈ ਕੇ ਕੱਢ ਕੇ ਅਸੀਂ ਗਾਹਾਂ ਰਾਜ ਕੀਤੇ ਕਰਨਾ, ਅਸੀਂ ਤਾਂ ਇਕੱਲੇ ਹੀ ਰਹਿ ਜਾਂਗੇ। ਜੇ ਲੀਡਰ ਲੀਡਰ ਰਹਿ ਜਾਣ, ਪਬਲਿਕ ਉਖੜ ਜਾਏ ਨਾਲੋਂ ਸਾਰੀ, ਉਹ ਲੀਡਰ ਲੀਡਰ ਰਹਿ ਜਾਣ ਦੂਸਰੇ ਪਾਰਟੀ 'ਚ। ਅੱਜ ਮੈਂ ਰਹੇ ਹੋਏ ਨੇ ਅਕਾਲੀ ਪਾਰਟੀ ਕਈ ਬਣੀਆਂ ਹੋਈਆਂ, ਉਹ 'ਚ ਲੀਡਰ ਲੀਡਰ ਹੈਗੇ, ਬਾਕੀ ਹੈ ਨਹੀਂ ਕੋਈ ਨਾਲ ਉਹਨਾਂ ਦੇ। ਐ ਜਿਹਾ ਹਾਲ ਹੋ ਜੂ ਸੰਸਾਰ 'ਚ, ਤਾਂ ਵਿਰੋਧ ਕਰਦੇ ਨੇ ਸਾਖਤ ਨਿੰਦਕ ਦੁਸ਼ਟ।
ਅੱਛਾ ਜੀ।
ਉਹ ਨਹੀਂ ਚਾਹੁੰਦੇ ਪਬਲਿਕ ਇੱਥੋਂ ਚਲੀ ਜਾਵੇ, ਅਸੀਂ ਰਾਜ ਕਿਹਦੇ ਤੇ ਕਰਨਾ। ਸਾਖਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰੀਅਨ। ਉਹਨਾਂ ਦੀ ਬੋਲੀ 'ਚ, ਉਹਨਾਂ ਦੇ ਉਪਦੇਸ਼ 'ਚ ਇੰਨੀ ਸ਼ਕਤੀ ਹੁੰਦੀ ਹੈ, ਸਾਖਤ ਨਿੰਦਕ ਦੁਸ਼ਟ ਉਹਨਾਂ ਦੇ ਸਾਹਮਣੇ ਟਿਕ ਨਹੀਂ ਸਕਦੇ, ਇੱਕ ਗੱਲ ਨਹੀਂ ਕਰ ਸਕਦੇ। ਪਬਲਿਕ 'ਚ ਖੜੇ ਹੋ ਕੇ ਆਪਣੇ ਆਪ ਨੂੰ ਸਿੱਧ ਨਹੀਂ ਕਰ ਸਕਦੇ ਅਸੀਂ ਧਾਰਮਿਕ ਹਾਂ। ਬੋਲਤੀ ਬੰਦ ਹੋ ਜਾਂਦੀ ਹੈ ਪਬਲਿਕ ਦੇ ਵਿੱਚ ਉਹਨਾਂ ਦੀ।
ਠੀਕ ਹੈ।
ਜਦ ਸੰਤ ਜਨ, ਸਾਧ ਜਨ ਪ੍ਰਵਚਨ ਕਰਦੇ ਨੇ, ਉਪਦੇਸ਼ ਕਰਦੇ ਨੇ ਸੰਸਾਰ ਨੂੰ, ਤਾਂ ਉਹਨਾਂ ਦੀ ਬੋਲਤੀ ਬੰਦ ਹੋ ਜਾਂਦੀ ਹੈ। ਕਹਿਣ ਦਾ ਮਤਲਬ ਇਹ ਹੈ ਚੁੱਪ ਹੋ ਜਾਂਦੇ ਨੇ, ਉੱਲੂਆਂ ਵਾਂਗ ਖੱਡਾਂ ਜਾ ਵੜਦੇ ਨੇ। ਉਹ ਦਿਨ ਚੜ੍ਹਦੇ, ਸੂਰਜ ਚੜ੍ਹਦੇ ਉੱਲੂ ਖੱਡ 'ਚ ਵੜ ਜਾਂਦਾ, ਰਾਤ ਨੂੰ ਉੱਲੂ ਦਾ ਰਾਜ ਹੁੰਦਾ, ਜਿੰਨੇ ਉੱਲੂ ਨਾਲ ਸਭ ਰਾਜੇ ਹੁੰਦੇ ਨੇ।
ਅੱਛਾ ਜੀ। ਬਿਦਾਰੀਆਂ ਤੋਂ ਕੀ ਭਾਵ ਹੈ ਜੀ?
ਉਡਾਤੇ ਉਡਾਤੇ ਲੋਕ ਵਿਡਾਲਣ ਜਾਏ, ਕਣਕ ਵੀ ਪੱਕੀ ਸੀ, ਕੋਦਰੇ ਦਾ ਖੇਤ ਸੀ, ਹੰਸ ਜਾ ਬੈਠਿਆ ਕੋਲ, ਲੋਕ ਭੱਜੇ ਨੂੰ ਉਡਾ ਦਈਏ।
ਠੀਕ ਹੈ ਜੀ।
ਲੋਕ ਵਿਡਾਲਣ ਜਾਏ, ਲੋਕ ਉਹਨੂੰ ਉਡਾਉਣ ਜਾਂਦੇ ਨੇ। ਉਡਾਉਣ ਕਾਹਤੇ ਜਾਂਦੇ ਨੇ? ਸਾਡੀ ਸੰਗਤ ਵਿਗਾੜ ਦੂ ਇਹ, ਸਾਡੀ ਜੇ ਸੰਗਤ ਨੂੰ ਸਮਝਾਤਾ ਸਾਡੇ ਜੋਗੀ ਨਹੀਂ ਰਹਿਣੀ ਹੈ। ਇਤਨਾ ਕੋਦਰਾ ਖਾਏ।
ਠੀਕ ਹੈ ਜੀ। ਹਾਂਜੀ। ਤਿਸ ਸਾਹਿਬ ਕੀ ਟੇਕ Nanak ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ।
ਜਿਸ ਸਾਹਿਬ ਕੀ ਟੇਕ, ਜਿਹੜੇ ਸਾਹਿਬ ਦੀ ਹੁਣ ਟੇਕ ਹੈ ਨਾ, ਟਿਕਾਇਆ ਹੈ ਜਿਹੜੇ ਸਾਹਿਬ ਨੇ।
ਹਾਂ,
ਭਵ ਸਾਗਰ ਬਹੁਤ ਡੂੰਘਾ ਹੈ, ਬਹੁਤ ਡੂੰਘਾ ਹੈ, ਬਹੁਤ ਡੂੰਘਾ ਹੈ, ਪਰ ਜਿਹੜੀ ਸਾਹਿਬ ਹੈ ਉਹਦੇ ਪੈਰ ਥੱਲੇ ਲੱਗੇ ਨੇ ਭਵ ਸਾਗਰ ਦੇ।
ਅੱਛਾ ਜੀ,
ਉਹ ਭਵ ਸਾਗਰ ਤੋਂ ਵੱਡਾ ਹੈ, ਉਹਦੀ ਉਹ ਟੇਕ ਲਵਾਂਗੇ ਜਿਹੜੀ ਥੱਲੇ ਲੱਗੀ ਹੈ ਚੀਜ਼।
ਠੀਕ ਹੈ ਜੀ।
ਤੇ ਸਾਹਿਬ ਕੀ ਟੇਕ Nanak ਮਨੇ ਮਾਹੇ, ਮਨ ਨੇ ਉਹ ਸਾਹਿਬ ਦੀ ਟੇਕ ਲਈ ਹੈ ਜਿਹੜਾ ਭਵ ਸਾਗਰ ਦੇ ਆਰ ਪਾਰ ਹੈ। ਪੈਰਾਂ ਕਰਕੇ ਵੀ ਭਵ ਸਾਗਰ ਤੋਂ ਪਰੇ ਹੈ, ਸਿਰ ਕਰਕੇ ਵੀ ਭਵ ਸਾਗਰ ਤੋਂ ਪਰੇ ਹੈ। ਉਹ ਕੌਣ ਹੈ? ਚਿੱਤ ਹੈ, ਮਾਇਆ ਤੋਂ ਅਲਿਪਤ ਹੈ, ਅਲਿਪਤ।
ਅੱਛਾ ਜੀ,
ਉਹ ਸਾਹਿਬ ਦੀ ਟੇਕ ਲਈ ਹੈ। ਉਹ ਸਾਹਿਬ ਨਾਲ ਤਾਂ ਟੇਕ ਲਈ ਹੋਈ ਨਹੀਂ ਸੀ ਇਹਨੇ ਅੱਜ ਤਾਈਂ ਉਹਦੀ ਤਾਂ।
ਠੀਕ ਹੈ ਜੀ,
ਟੇਕ ਤਾਂ ਅੰਦਰੇ ਸੀ, ਬਾਹਰੋਂ ਟੇਕ ਭਾਲਦਾ ਫਿਰਦਾ ਸੀ। ਇਹ ਤਾਂ ਰਾਮਦੇਵ ਕੋਲ ਟੇਕ ਭਾਲਦਾ ਸੀ।
ਠੀਕ ਹੈ ਜੀ। ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ।
ਜਿਸ ਸਿਮਰਨ ਸੁਖ ਹੋਏ ਸਗਲੇ ਦੁੱਖ ਜਾਏ। ਜਿਹੜੇ ਸਿਮਰਨ ਨਾਲ ਸੁੱਖੇ ਸੁੱਖਾਂ ਦੀ ਪ੍ਰਾਪਤੀ ਹੋਊ, ਸਾਰੇ ਦੁੱਖ ਚਲੇ ਜਾਣਗੇ। ਉਹ ਸਿਮਰਨ ਸ਼ੁਰੂ ਹੋ ਗਿਆ, ਉਹ ਸਿਮਰਨ ਮਿਲ ਗਿਆ।
ਇਹ ਉਸ ਸਾਹਿਬ ਨੂੰ ਸਿਮਰਨ ਕਰਕੇ ਸੁਖ ਹੋਇਆ ਨਾ।
ਸਾਹਿਬ ਨੂੰ ਸਿਮਰਦਾ ਹੀ ਰਹੂਗਾ, ਟੇਕ ਛੱਡ ਕੇ ਡੁੱਬਣਾ।
ਠੀਕ ਹੈ ਜੀ,
ਜੇ ਸਮੁੰਦਰ ਦੇ ਵਿੱਚ ਬਾਂਸ ਫੜਿਆ ਟੇਕ, ਜੇ ਉਹਦੇ ਨਾਲ ਧਿਆਨ ਨਹੀਂ ਰੱਖੂ ਜਦ ਡੁੱਬ ਜੂ। ਸਿਮਰਨ ਤਾਂ ਆਪੇ ਬਣਿਆ ਰਹਿਣਾ ਡਰਦੇ ਦਾ।
ਠੀਕ ਹੈ ਜੀ।
ਭੈ ਬਿਨ ਭਗਤ ਨਾ ਹੋਏ ਤੇਰੀ, ਉਹਨੇ ਡੁੱਬਣਾ ਬਾਂਹ ਛੱਡ ਕੇ,
ਹਾਂਜੀ, ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ।
ਸਗਲੇ ਦੁੱਖ ਜਾਏ।
ਪੌੜੀ। ਕੁੱਲ ਨਿਰੰਜਨ ਪੁਰਖ ਅਗਮ ਅਪਾਰੀਐ।
ਅਗਮ ਲਫ਼ਜ਼ ਨਹੀਂ ਹੁੰਦਾ, ਲਫ਼ਜ਼ ਅਗੰਮ ਹੈ।
ਅੱਛਾ ਜੀ,
ਅਗੰਮ ਲਫ਼ਜ਼ ਨੂੰ ਅਗਮ ਪੜ੍ਹੀ ਜਾਂਦੇ ਨੇ, ਗਲਤ ਪੜ੍ਹਦੇ ਨੇ। ਅਗੰਮ ਹੁੰਦਾ ਮਨ ਬੁੱਧੀ ਤੋਂ ਪਰੇ, ਮਨ ਬੁੱਧੀ ਦੀ ਸਮਝ ਤੋਂ ਪਰੇ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਕਿ ਜੀ ਉੱਥੇ ਅਗੰਮ ਕਾਹਦੇ ਪੜ੍ਹਦੇ ਨੇ, ਇੱਥੇ ਅਗੰਮ ਕਿਉਂ ਪੜ੍ਹਦੇ ਨੇ?
ਠੀਕ ਹੈ ਜੀ। ਅਕੁਲ ਨਿਰੰਜਨ ਪੁਰਖ ਅਗਮ ਅਪਾਰੀਐ।
ਅਪਾਰੀ ਅਗੰਮ ਹੈ, ਅਪਾਰੀਏ ਤਾਂ ਹੀ ਬਣੂ ਜੇ ਅਗੰਮ ਹੈ।
ਠੀਕ ਹੈ ਜੀ।
ਇਹ ਅਪਾਰੀਆ ਨਹੀਂ ਬਣ ਸਕਦਾ, ਅਗਮ ਨਾਲ ਅਪਾਰੀਆ ਜੁੜਦਾ ਹੀ ਨਹੀਂ ਹੈ।
ਹਾਂਜੀ, ਸੱਚੋ ਸੱਚ
ਅਕੁਲ ਅਕੁਲ ਨਿਰੰਜਣ ਪੁਰਖ
ਅਗੰਮ ਅਪਾਰੀ।
ਕੁਲ ਰਹਿਤ ਹੈ, ਕੁਲ ਨਹੀਂ ਹੈ ਕੁਲ ਕੋਈ, ਕਿਸੇ ਸੰਸਾਰ ਦੀ ਕੋਈ ਕੁਲ ਹੀ ਨਹੀਂ। ਬਾਹਮਣ ਨੇ ਕੁਲਾਂ ਬਣਾਈਆਂ, Gurbani ਕਿਸੇ ਕੁਲ ਨੂੰ ਨਹੀਂ ਮੰਨਦੀ, ਨਾ ਕੁਲ ਮੰਨਦੀ ਹੈ, ਨਾ ਕੋਈ ਫਿਰਕਾ ਮੰਨਦੀ ਹੈ Gurbani, ਨਾ ਕੋਈ ਵੱਖਰੀ ਹੋਂਦ ਮੰਨਦੀ ਹੈ।
ਠੀਕ ਹੈ ਜੀ।
ਮਾਨਸ ਕੀ ਜਾਤ ਸਭ ਏਕੈ ਪਹਿਚਾਣ ਲੋ। ਚਲੋ,
ਅੱਛਾ ਜੀ। ਅਕੁਲ ਨਿਰੰਜਨ ਪੁਰਖ ਅਗੰਮ ਅਪਾਰੀਐ।
ਅਗੰਮ ਅਪਾਰੀਐ, ਕੁੱਲ ਨਿਰੰਜਣਾ ਜਿਹੜਾ ਅਗੰਮ ਹੈ, ਬੁੱਧੀ ਤੋਂ ਪਰੇ ਹੈ, ਨਹੀਂ ਸਮਝ ਸਕਦਾ ਆਦਮੀ ਆਪਣੇ ਆਪ।
ਠੀਕ ਹੈ ਜੀ।
ਗੁਰ ਬਿਨ ਗਿਆਨ ਨਾ ਹੋਏ ਇਸਕਾ, ਅਗੰਮ ਅਪਾਰੀਐ, ਅਪਾਰ ਹੈ, ਸਾਡੀ ਬੁੱਧੀ ਤੋਂ ਪਰੇ ਦੀ ਗੱਲ ਹੈ, ਮਨੁੱਖੀ ਬੁੱਧੀ ਤੋਂ ਪਰੇ ਦੀ ਗੱਲ ਹੈ।
ਠੀਕ।
ਇਹ ਤਾਂ ਗੁਰ ਬਿਨ ਗਿਆਨ ਨਾ ਹੋਏ। ਹਾਂਜੀ।
ਸੱਚੋ ਸੱਚਾ ਸੱਚ ਸੱਚ ਨਿਹਾਰੀਐ।
ਸੱਚੋਂ
ਸੱਚਾ ਸੱਚ
ਸੱਚੋਂ ਜੋ ਪੈਦਾ ਹੋਇਆ ਹੋਇਆ ਉਹ ਵੀ ਸੱਚੇ ਹੈ। ਬਿੰਦੀ ਲਾ ਕੇ ਪੜ੍ਹਨਾ ਪਊਗਾ, ਸੱਚ ਦਾ ਅਰਥ ਨਹੀਂ ਬਣਦਾ ਕੁਝ। ਸੱਚੋਂ ਸੱਚ ਤੋਂ ਜੋ ਸੱਚ ਪੈਦਾ ਹੋਇਆ ਹੋਇਆ ਹੈ, ਜੋ ਸੱਚ ਤੋਂ ਕਟਿਆ ਹੋਇਆ, ਜੋ ਸੋਨੇ ਚੋਂ ਟੁਕੜਾ ਕੱਟ ਕੇ ਕੜਾ ਬਣਾ ਲਿਆ, ਸੋਨਾ ਹੀ ਹੈ। ਸੱਚੋਂ ਸੱਚਾ ਸੱਚ
ਸੱਚ ਨਿਹਾਰੀਐ।
ਸੱਚ ਨਿਆਰੀ, ਉਹਨੂੰ ਸੱਚ ਕਰਕੇ ਜਾਣਨਾ ਚਾਹੀਦਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਪੁੱਛਦਾ ਭਗਤ ਕਹਿੰਦੇ ਕਣਕ ਕੱਟ ਕੇ ਜਲ ਤਰੰਗ ਜੈਸਾ। ਜਿਵੇਂ ਜਲ ਚੋਂ ਤਰੰਗ ਉੱਠੀ ਹੈ, ਜਲੇ ਹੈ ਉਹ। ਸੋਨੇ ਚੋਂ ਕੜਾ ਬਣਾ ਲਿਆ, ਸੋਨਾ ਹੀ ਹੈ ਉਹ। ਸੱਚ ਚੋਂ ਹੀ ਪੈਦਾ ਹੋਇਆ ਹੋਇਆ, ਸੱਚ ਜਲ ਚੋਂ ਹੀ ਪੈਦਾ ਹੋਈ ਹੋਈ ਹੈ ਤਰੰਗ।
ਹਾਂਜੀ,
ਦੂਆ ਰੂਪ ਹੈ ਸਾਡੇ ਕੋਲੇ ਤਾਂ।
ਠੀਕ ਹੈ। ਸੱਚੋਂ ਸੱਚਾ ਸੱਚ ਸੱਚ ਨਿਹਾਰੀਐ।
ਉਹਨੂੰ ਸੱਚ ਕਰਕੇ ਹੀ ਦੇਖਣਾ ਚਾਹੀਦਾ, ਸੱਚ ਕਰਕੇ ਹੀ ਮੰਨਣਾ ਚਾਹੀਦਾ।
ਕੂੜ ਨਾ ਜਾਪੈ ਕਿਛ ਤੇਰੀ ਧਾਰੀਐ।
ਕੂੜ ਨਾ ਜਾਪੈ ਕੁਝ, ਫਿਰ ਤਾਂ ਕੁਝ ਵੀ ਕੂੜ ਨਹੀਂ। ਕੂੜ ਦੱਸਦੀ ਹੈ, ਕੂੜ ਤਾਂ ਕੁਝ ਹੈ ਹੀ ਨਹੀਂ, ਰਿਹਾ ਹੀ ਨਾ ਫਿਰ ਕੂੜ। ਜੇ ਤੇਰੀ ਸਿੱਖਿਆ ਨੂੰ ਧਾਰਨ ਕਰ ਲਵੇ, ਸਭ ਸੱਚੇ ਸੱਚ ਹੈ, ਕੂੜ ਕੁਝ ਵੀ ਨਹੀਂ। ਫਿਰ ਕੂੜ ਤਾਂ ਬੁੱਧੀ ਹੋਰ ਲਈ ਹੋਈ ਕਰਕੇ ਹੈ,
ਅੱਛਾ ਜੀ।
ਮਾਇਆ ਦੇ ਪ੍ਰਭਾਵ ਕਰਕੇ ਕੂੜ ਹੈ।
ਸਭ ਸੈ ਦੇ ਦਾਤਾਰ ਜੇਤ ਉਪਾਰੀਐ।
ਸਭ ਸੇ ਫਾਇਦੇ ਦਾ ਬਾਹਰ ਸਾਰਾ ਕੁਝ ਦਾਤਾਰੇ ਦੇ ਰਹੇ, ਜਿਹਦੀਆਂ ਵਸਤਾਂ ਦੇ ਰਿਹਾ। ਜੇ ਸਰੀਰ ਕਰਕੇ ਵੀ ਦੇ ਰਿਹਾ ਤਾਂ ਵੀ ਉਹ ਦੇ ਰਿਹਾ। ਜੇ ਗਿਆਨ ਤਰ੍ਹਾਂ ਤਰ੍ਹਾਂ ਦੇ ਜਿਹੇ ਜਿਹੇ ਜਿੰਨੀ ਕੁ ਲੋੜ ਹੈ ਉਹਨਾਂ ਗਿਆਨ ਦੇ ਰਿਹਾ, ਉਹ ਵੀ ਉਹੀ ਦੇ ਰਿਹਾ।
ਸਭ ਸੈ ਦੇ ਦਾਤਾਰ ਜੇਤ ਉਪਾਰੀਐ।
ਜੇ ਤੋਂ ਉਪਾਰੀ ਹੈ, ਜਿਹਨੂੰ ਉੱਪਰ ਚੱਕਣਾ ਉਹਨੇ ਉਹਨੂੰ ਵਸਤੂ ਦੇ ਦਿੰਦਾ।
ਠੀਕ ਹੈ ਜੀ।
ਉਪਾਲਣਾ ਹੁੰਦਾ ਉੱਪਰ ਚੱਕਣਾ, ਜਿਹਨੂੰ ਭਵ ਸਾਗਰ ਚੋਂ ਬਾਹਰ ਕੱਢਣਾ ਹੈ ਜਾਂ ਥੋੜਾ ਬਹੁਤਾ ਉੱਚਾ ਚੱਕਣਾ ਹੈ, ਵਸਤੂ ਦੇ ਦਿੰਦਾ। ਡੁੱਬਦੇ ਆ ਅਸੀਂ ਆਪਣੀ ਮਰਜ਼ੀ ਨਾਲ, ਚੱਕਦਾ ਉਹ ਆਪਣੀ ਕੋਸ਼ਿਸ਼ ਨਾਲ।
ਹਾਂਜੀ।
ਹਾਂ,
ਇਕਤ ਸੂਤ ਪਰੋਏ ਜੋਤ ਸੰਜਾਰੀਐ।
ਇੱਕ ਤਾਂ ਸੂਤ ਪਰੋਏ, ਇੱਕੋ ਸੂਤ ਪਰੋਏ ਨੇ ਸਾਰੇ, ਇੱਕੇ ਸੂਤ ਪਰੋਏ ਬਣੀਏ। ਇੱਕੋ ਆਕਾਸ਼ ਰੂਪੀ ਸੂਤ ਉਹਦੇ ਕੋਲ ਆਪਣੇ ਰੱਖਿਆ ਹੋਇਆ, ਸੱਚ ਤੇ ਪਵਨਾ ਪਿਆ ਆਕਾਸ਼ ਉਹਦੇ ਕੋਲ ਹੈ, ਉਹਦੇ ਵਿੱਚ ਸਾਰੇ ਪਰੋ ਕੇ ਰੱਖੇ ਨੇ।
ਜੋਤ ਸੰਜਾਰੀਐ।
ਜੋਤ ਸਾਰੇ ਹੀ ਸੰਚਰੀ ਹੋਈ ਹੈ, ਇੱਕ ਜਗ੍ਹਾ ਉਹ ਨਹੀਂ ਰੱਖੀ ਹੋਈ ਜੋਤ। ਬਬੀਹਾ ਜਲ ਮੈਂ ਤੇਰਾ ਵਾਸ ਹੈ। ਜਲ ਜਿਹੜਾ ਸਰੀਰ ਦੇ ਵਿੱਚ ਉੱਥੇ ਬਬੀਏ ਦਾ ਵਾਸ ਹੈ।
ਹੁਕਮੇ ਭਵਜਲ ਮੰਝ ਹੁਕਮੇ ਤਾਰੀਐ।
ਜਿਹੜਾ ਤਾਂ ਇਹਦਾ ਆਪਣਾ ਹੁਕਮ ਜੀਵ ਦਾ, ਉਹਦੇ ਨਾਲ ਤਾਂ ਭਵ ਜਲ ਦੇ ਮੰਝ ਰਹਿੰਦਾ ਵਿੱਚ, ਖੁਸ਼ੀ ਨਾਲ ਰਹਿੰਦਾ ਆਪਣੀ ਨਾਲ
ਅੱਛਾ ਅੱਛਾ, ਮੰਝ ਦਾ ਮਤਲਬ ਡੁੱਬਣਾ ਹੁੰਦਾ ਜੀ।
ਤਾਂ ਵਿੱਚ
ਅੱਛਾ ਜੀ। ਹੁਕਮੇ ਭਵਜਲ ਮੰਝ ਹੁਕਮੇ ਤਾਰੀਐ।
ਹੁਕਮ ਨਾਲੇ ਤਰਦਾ, ਆਪਣੀ ਇੱਛਾ ਨਾਲੇ ਤਰਦਾ, ਆਪਣੀ ਇੱਛਾ ਨਾਲੇ ਵਿੱਚ ਰਹਿੰਦਾ ਸਾਗਰ ਦੇ।
ਠੀਕ
ਜੇ ਤਾਂ ਰਹਿਣਾ ਚਾਹੁੰਦਾ ਇਹ ਭਵ ਸਾਗਰ ਚ, ਇਹਨੂੰ ਕੋਈ ਨਹੀਂ ਕਹਿੰਦਾ, ਮਜਬੂਰ ਕਰਦਾ ਵੀ ਤੂੰ ਜਾ ਭਾਈ। ਉਪਦੇਸ਼ ਕਰਤਾ ਸਭ ਨੂੰ Gurbani ਨੇ, ਧੱਕੇ ਮਾਰ ਮਾਰ ਨਹੀਂ ਬਾਣੀ ਲੈ ਕੇ ਜਾਂਦੀ,
ਠੀਕ ਹੈ ਜੀ।
ਗ੍ਰਿਫਤਾਰ ਕਰਕੇ ਕਿਸੇ ਨੂੰ ਨਹੀਂ ਲੈ ਕੇ ਜਾਂਦੀ। ਬਹੁਤ ਵਧੀਆ ਵਧੀਆ ਪਦਾਰਥ ਇੱਥੇ ਵੀ ਦਿੱਤੇ ਨੇ ਛਕਣ ਨੂੰ, ਸਮਝਿਆ ਨਹੀਂ?
ਹਾਂਜੀ।
ਇੱਥੇ ਰਹਿਣਾ, ਇੱਥੇ ਰਹਿ, ਤੇਰੀ ਮਰਜ਼ੀ ਹੈ, ਤੇਰੀ ਇੱਛਾ ਹੈ।
ਠੀਕ ਹੈ ਜੀ।
ਉਧਰ ਜਾਣ ਦੀ ਇੱਛਾ ਉਧਰ ਵੀ ਚਲੇ ਜਾ।
ਠੀਕ ਹੈ ਜੀ।
ਦੋਏ ਘਰ ਤੇਰੇ ਨੇ, ਦੋਏ ਖੁੱਲੇ ਨੇ ਤੇਰੇ ਵਾਸਤੇ। ਇਹਦੇ ਕੋਲ ਦੋ ਹੁਕਮ ਨੇ, ਇਹਦੇ ਆਪਣੇ ਨੇ। ਇਸੇ ਦੀ ਗੱਲ ਹੈ ਜੀਵ ਦੀ। ਇੱਕ ਭਰਮ ਭੁਲਾਉਣ ਵਾਲਾ ਹੁਕਮ ਹੈ, ਇੱਕ ਭਗਤੀ ਲਾਉਣ ਵਾਲਾ ਹੁਕਮ।
ਠੀਕ ਹੈ ਜੀ। ਪ੍ਰਭ
ਭਰਮ ਭੁਲਾਉਣ ਵਾਲਾ ਇਹਨੂੰ ਇੱਥੇ ਰੱਖਦਾ, ਭਗਤੀ ਲਾਉਣ ਵਾਲਾ ਉਧਰ ਲੈ ਜਾ। ਆਪਣੇ ਹੁਕਮ ਨਾਲ ਜੀਵ, ਆਪਣੀ ਇੱਛਾ ਨਾਲ ਜੀਵ ਭਵ ਸਾਗਰ 'ਚ ਰਹਿੰਦਾ, ਆਪਣੀ ਇੱਛਾ ਨਾਲ ਭਵ ਸਾਗਰ ਛੱਡਦਾ।
ਹਾਂਜੀ।
ਬਸ।
ਠੀਕ ਹੈ ਜੀ। ਪ੍ਰਭ ਜੀਉ ਤੁਧ ਧਿਆਏ ਸੋਏ ਜਿਸ ਭਾਗ ਮਥਾਰੀਐ, ਤੇਰੀ ਗਤ ਮਿਤ ਲਖੀ ਨਾ ਜਾਏ ਹਉ ਤੁਧ ਬਲਿਹਾਰੀਐ।
ਹੇ ਪ੍ਰਭ ਜੀ, ਤੈਨੂੰ ਕੌਣ ਧਿਆਉਂਦੇ ਨੇ? ਜਿਹੜੇ ਤੈਨੂੰ ਧਿਆਉਂਦੇ ਨੇ ਨਾ, ਚਾਹੁੰਦੇ ਨੇ ਨਾ ਭਵ ਸਾਗਰ ਛੱਡਣਾ, ਨਿਕਲ ਜਾਂਦੇ ਨੇ।
ਹਾਂਜੀ।
ਮੇਰੇ ਦ੍ਰਿਸ਼ਟੀਕੋਣ ਤੋਂ ਉਹਨਾਂ ਦੇ ਮੱਥੇ ਦੇ ਭਾਗ ਚੰਗੇ ਨੇ। ਇਹ ਆਪਣੀ ਰਾਏ ਹੈ, ਇਹ ਭਗਤਾਂ ਦੀ ਰਾਏ ਹੈ, ਇਹ ਨਾ ਪਰਮੇਸ਼ਰ ਦੀ ਰਾਏ ਹੈ, ਨਾ ਜੀਵ ਦੀ ਰਾਏ ਹੈ।
ਠੀਕ ਹੈ ਜੀ।
ਇਹ ਉਹਦੀ ਰਾਏ ਹੈ ਜਿਹੜਾ ਇੱਥੋਂ ਭਵ ਸਾਗਰ ਚੋਂ ਪਾਰ ਹੋ ਕੇ ਜਿਹਨੂੰ ਸੁੱਖ ਮਿਲਿਆ, ਇਹ ਉਹਦੀ ਰਾਏ ਹੈ ਵੀ ਮੈਨੂੰ ਕਿਹੋ ਜਿਹਾ ਸੁੱਖ ਹੋਇਆ ਛੱਡ ਕੇ। ਮੈਂ ਸਮਝਦਾ ਵੀ ਜਿਹੜੇ ਇੱਛਾ ਹੈ ਜਿਨ੍ਹਾਂ ਦੇ ਅੰਦਰ ਭਵ ਸਾਗਰ ਛੱਡਣ, ਉਹਨਾਂ ਦੇ ਭਾਗ ਚੰਗੇ ਨੇ, ਉਹਨਾਂ ਦੇ ਮੱਥੇ ਦੇ ਭਾਗ ਠੀਕ ਨੇ, ਬਾਕੀਆਂ ਦੇ ਗਲਤ ਨੇ।
ਠੀਕ ਹੈ ਜੀ। ਹਾਂਜੀ ਹਾਂ ਠੀਕ ਹੈ ਜੀ। ਤੇਰੀ ਗਤ ਮਿਤ ਲਖੀ ਨਾ ਜਾਏ ਹਉ ਤੁਧ ਬਲਿਹਾਰੀਐ।
ਤੇਰੀ ਗਤਮਤ ਲਖੀ ਨਾ ਜਾਏ ਹਉ ਤੁਧ ਬਲਿਹਾਰੀਐ। ਹੁਣ ਇਹ ਕਿਹਨੂੰ ਕਿਹਾ? ਪਰਮੇਸ਼ਰ ਨੂੰ ਨਹੀਂ ਕਿਹਾ, ਇਹ ਵੀ ਇਸ ਨੂੰ ਕਿਹਾ ਇੱਕ ਨੂੰ।
ਅੱਛਾ ਜੀ।
ਤੇਰੀ ਗਤਮਤ ਲਖੀ ਨਾ ਜਾਏ ਤੁਧ ਬਲਿਹਾਰੀ। ਕਹਿੰਦੇ ਤੂੰ ਕਿਉਂ ਇੱਥੇ ਪੁੱਗਿਆਂ 'ਚ ਰਹਿਣਾ ਚਾਹੁੰਦਾ? ਕਿਉਂ ਨਹੀਂ ਚਾਹੁੰਦਾ ਸਦਾ ਸੁੱਖ? ਉਹ ਸੁੱਖ ਚਾਹੁੰਦਾ ਵੀ ਹੈ।
ਇਹੀ ਗੱਲ ਦੀ ਨਹੀਂ ਮੈਨੂੰ ਤਾਂ ਸਮਝ ਆਉਂਦੀ।
ਅੱਛਾ ਜੀ।
ਸਦਾ ਸੁੱਖ ਚਾਹਣਾ ਜਾਂ ਸਦਾ ਸੁੱਖ ਦੀ ਗੱਲ ਕਹਿੰਦੇ ਵੀ ਐ ਮਿਲ ਜੂ, ਲੈਂਦਾ ਨਹੀਂ।
ਤੇਰੀ ਗਤ ਮਿਤ ਲਖੀ ਨਾ ਜਾਏ ਹਉ ਤੁਧ ਬਲਿਹਾਰੀਐ।
ਤੇਰੀ ਗਤ ਮਿਤ ਲਖੀ ਨਾ ਜਾਏ ਜੀਵ ਨੂੰ। ਸਭ ਕੁਝ ਸੁਣ ਕੇ Gurbani ਦਾ ਹਾਂ ਕਰ ਦਿੰਦਾ, ਗੁਰਦੁਆਰੇ ਤੋਂ ਬਾਹਰ ਜਾ ਕੇ ਕੱਪੜੇ ਜੇ ਝਾੜ ਕੇ ਨਾ ਕਰ ਦਿੰਦਾ।
ਠੀਕ ਹੈ ਜੀ।
ਇਸੇ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਕੀ ਗੱਲ ਹੈ। ਨਹੀਂ ਮੁੱਕਰ ਵੀ ਜਾਂਦਾ ਦਫਾ ਹੋਣਾ।
ਉਹ ਮੁੱਕਰ ਗਿਆ ਫਿਰ ਤਾਂ ਲਖੀ ਗਈ ਕਿ ਨਹੀਂ?
ਉਹ ਅੱਜ ਮੰਨ ਕੇ ਨਹੀਂ ਮੁੱਕਰੇਗਾ, ਕੀ ਪਤਾ ਜਦ ਆਇਆ ਸੀ ਗੁਰਦੁਆਰੇ ਮੰਨੇਗਾ ਜਾਂ ਨਹੀਂ ਮੰਨੇਗਾ, ਜਾਂ ਮੰਨ ਕੇ ਮੁੱਕਰ ਜਾਏਗਾ, ਇਹਦਾ ਹੀ ਨਹੀਂ ਪਤਾ ਲੱਗਦਾ।
ਨਾ।